ਕਰਦੇ ਆਇਓ ਮੰਮੀ ਦਾਦੀ ਕਹੀ ਆ ਕਰ ਦੇ। ਇੱਕ ਦੋ ਤਿੰਨ।
ਆ ਜੀ ਘਰ।
ਇਹ ਕਿਹੜਾ ਆ ਘਰ?
ਹਾਂਜੀ ਹਾਂਜੀ ਇਹੋ।
ਠੀਕ ਹੈ ਜੀ, ਆਹ ਖਲੋ ਅੱਗੇ ਆਓ।
ਇੱਕ ਦੋ ਤਿੰਨ।
ਲਓ।
ਭਾਜੀ, ਇਹ ਵਹੁਟੀ ਨੇ ਇੰਨਾ ਤੰਗ ਸਾਨੂੰ ਕੀਤਾ ਵਾ ਨਾ, ਝੂਠੀ ਵੀਡੀਓ ਬਣਾ ਕੇ ਮੇਰੇ ਨੂੰਹ ਪੁੱਤ ਦੀ ਤੇ ਇਹਨੇ YouTube ਤੇ ਵਾਇਰਲ ਕਰ ਦਿੱਤੀ ਆ।
ਹਾਂਜੀ ਹਾਂਜੀ, ਤੁਸੀਂ ਚਿੰਤਾ ਨਾ ਕਰੋ, ਇਹੋ ਜਿਹੇ ਆਪਾਂ ਬੜੇ ਸੁਧਾਰੇ ਆ। ਦੇਖੀ, ਤੀਰ ਵਾਂਗੂ ਸਿੱਧਾ ਕਰ ਦਾਂਗੇ ਆਪਾਂ, ਠੀਕ ਹੈ ਜੀ?
ਨਹੀਂ, ਇਹ ਬੜੀ ਸੁਧਾਰਨ ਵਾਲੀ ਹੋਈ ਆ। ਇਹਨੇ ਬੜੇ ਚਾਂਸ ਕੀਤੇ ਆ, ਮੈਂ ਚੁੱਪ ਹੀ ਕੀਤੀ ਰਹੀ, ਪਰ ਆਰਕਾ ਜਿਹੜਾ ਇਹਨੇ ਕੰਮ ਕੀਤਾ ਨਾ।
ਕੋਈ ਨਹੀਂ, ਸਾਨੂੰ ਇੱਕ ਵਾਰ ਸਾਨੂੰ ਜਾ ਲੈਣ ਦਿਓ, ਤੁਸੀਂ ਚਿੰਤਾ ਨਾ ਕਰੋ, ਸਾਨੂੰ ਜਾ ਲੈਣ ਦਿਓ ਇੱਕ ਵਾਰ, ਆਪਾਂ ਦੇਖ ਲੈਂਦੇ ਹਾਂ, ਠੀਕ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਰਾਂ ਭੈਣਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਹਾਂਜੀ, ਅੱਜ ਅਸੀਂ ਲੱਗੇ ਹਾਂ ਜੀ ਪੁਲਿਸ ਵਾਲਾ ਸੀਨ ਕਰ, ਡਾਕਟਰ ਕੋ ਪੁਲਿਸ ਦਾ ਸੀਨ ਕਰਾ ਦੇ ਲੱਗੇ ਆ ਤੇ ਭੂਆ।
ਜੀ। ਡਾਕਟਰ ਨੂੰ ਸਾਰੇ ਕੰਮ ਦੇਣੇ ਚਾਹੀਦੇ, ਡਾਕਟਰ ਤੇ ਡਾਕਟਰ ਹੀ ਆ ਹਨਾ। ਮੈਂ ਪੁਲਿਸ ਵਾਲਾ ਬਣਾ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ, ਉਹ ਨਾਲ ਸਾਡੇ ਹੈਲਪਰ।
ਆ ਭਾਬੀ, ਭਾਬੀ ਦੇ ਜਾਈਏ।
ਠੀਕ ਜੇ, ਸਤਿ ਸ਼੍ਰੀ ਅਕਾਲ ਜੀ।
ਔਰ ਆਂਦਰੋ ਬਟਨ ਜਿਹਾ ਲਾ ਦੇ ਮਗਰ ਉਹਦਾ
ਕੀ ਕੀ ਹੋਰ ਕੀ ਕੀ ਸੀਨ ਦੇ ਨੇ? ਮੈਨੂੰ ਪੁਲਿਸ ਦਾ ਦੇ ਲੱਗੇ, ਬਸ ਚੋਰ ਦਾ ਨਾ ਦੇ ਦੇ ਵੀਰੇ।
ਨਹੀਂ ਨਹੀਂ, ਚੋਰ ਦਾ ਨਹੀਂ ਦਿੰਦੇ, ਚੋਰ ਤੋਂ ਬਚਾਈ ਹੋ ਜਾਊਗਾ।
ਹਾਂ, ਠੀਕ ਹੈ ਜੀ।
ਝੱਗਾ ਨਹੀਂ ਪਾਇਆ।
ਝੱਗਾ ਦਓ ਮੈਨੂੰ ਕਿ ਮੈਂ ਹੁਣ ਵਰਦੀ ਆਪਣੇ, ਮੇਰੇ ਕੋਲ ਤਾਂ ਡਾਕ- ਡਾਕਟਰੀ ਵਾਲੇ ਆ, ਕੋਈ ਗੱਲ ਨਹੀਂ,
ਬੰਦ ਕਰ ਦੋ, ਕੁੜੀਆਂ ਡੀਆਂ ਕਰਨ ਆਪਣਾ ਸਹੀ
ਅੱਛਾ ਜੀ।
ਮੇਰੇ ਕੋਲ ਡਾਕਟਰੀ ਵਾਲੇ ਆ। ਭਾਈ, ਕੀ ਆ ਤੁਹਾਨੂੰ?
ਨਾ ਗਾ ਯਾਰ, ਮੇਰਾ ਨਾ ਬਣਾਈ।
ਸਤਿ ਸ਼੍ਰੀ ਅਕਾਲ ਭਾਜੀ, ਕੀ ਗੱਲ ਲੇਟੇ ਮਰਨੇ ਹੋ?
ਥੱਕ ਗਏ ਆ।
ਨੀਂਦਾਂ ਪੂਰੀਆਂ ਕਰ ਲਈਆਂ ਨੀਂਦਾਂ।
ਕੀ ਕਰਕੇ?
ਵੀਡੀਓ ਬਣਾ ਕੇ।
ਅੱਛਾ, ਉਹ ਚਲੋ ਉੱਠੋ, ਅੱਜ ਤੁਹਾਡੇ ਸੁੱਤੇ ਦਾ ਵੀਡੀਓ ਪਾ ਦੇਣਾ ਵਲੋਗ, ਠੀਕ ਹੈ ਜੀ?
ਆਹ।
ਨਾਲੇ ਮੈਨੂੰ ਵਰਦੀ ਦਿਓ ਕੱਢ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਰਦੀ ਮੇਰੀ ਪਈ ਉੱਥੇ।
ਰਾਤ ਨਹੀਂ ਸੌਂਦੇ ਭਾਈ?
ਗਿਆਰਾਂ ਵਜੇ ਰਾਤੀ ਸੁੱਤੇ, ਪੰਜ ਵਜੇ ਉੱਠੇ ਆ।
ਵਾਹ ਜੀ ਵਾਹ, ਬਹੁਤ ਮਿਹਨਤ ਕਰਦੇ ਭਾਜੀ। ਠੀਕ ਹੈ ਜੀ, ਹੁਣ ਆਪਾਂ ਸੀਨ ਕਰਨਾ ਸ਼ੁਰੂ ਕਰਦੇ ਹਾਂ, ਫਿਰ ਮਿਲਦੇ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਉੱਠੋ, ਨਹੀਂ ਦੇ ਨਾਲ ਡੰਡਾ ਲੈ ਕੇ ਆਏ ਪੁਲਿਸ ਵਾਲੇ, ਦੇਖ ਲਓ।
ਉਹਦਾ ਨਾ ਦੂਰੋਂ ਦੂਰੋਂ ਬੜੀ ਸੋਹਣੀ ਲੱਗਣ ਦੀ ਐ, ਲੱਗ ਬੜੀ ਜਵਾਨ ਕੁੜੀ। ਹਾਂ, ਦੌੜ ਲਾ ਲਾ ਕੇ ਕੀ ਤਾਂ ਪੁਲਿਸ ਚ ਭਰਤੀ ਹੋ ਜੂ।
ਨਹੀਂ ਨਹੀਂ, ਹੋਇਆ ਨਾ, ਹੋਇਆ ਨਾ ਪੁਲਿਸ ਵਿੱਚ।
ਹੈ ਹੋਊਗੀ।
ਪੰਜਾਬ ਪੁਲਿਸ, ਵਾਹ, ਮੈਂ ਬੜਾ ਸੋਹਣਾ ਲੱਗਣ ਡਿਆ ਨਾ।
ਉਹ ਪੜਦਾ ਉੱਥੇ।
ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਰਾਜੂ। ਠੀਕ ਆ, ਤੂੰ ਸੋਹਣੀ।
ਮੈਨੂੰ ਵਰਦੀ ਕਿੰਨੀ ਕੁ ਵਧੀਆ ਲੱਗਣ ਡਈ।
ਮੈਂ ਉਹ ਗੁੱਡੀ ਨੂੰ ਵੀ ਆਖਣ ਡਈ ਆ ਵੀ ਪੁਲਿਸ ਵਿੱਚ ਭਰਤੀ ਹੋ ਜਾ, ਵਾ ਕਿੱਡੀ ਸੋਹਣੀ ਲੱਗਣੀ।
ਸਹੀ ਗੱਲ, ਨਹੀਂ ਉਹਨੇ ਤਾਂ ਹੋਇਆ ਨਾ, ਉਹਦੀ ਹਾਈਟ ਬਹੁਤ ਲੰਬੀ ਹੈ ਨਾ।
ਹਾਂ, ਵਧੀਆ।
ਹਾਂਜੀ, ਹੋਰ ਸਿਹਤ ਠੀਕ ਜੇ?
ਵਾਲਿਆਂ ਨੂੰ ਵੇਖ ਕੇ ਰਘਵੀਰ ਵੀਰ ਜਾ ਕੇ ਕਹਿਣ ਬਲਜੀਤ।
ਹਾਂ।
ਮੈਂ ਮੋਟੀ ਮੋਟੀ
ਹੋਰ ਭੂਆ ਜੀ,
ਨੀਤੀ ਨੇ ਵਧੀਆ ਵਧੀਆ
ਸਿਚੁਏਸ਼ਨ ਤੁਹਾਨੂੰ ਦੱਸ ਦਿੰਦੀ ਹਾਂ, ਕ੍ਰੀਏਟ ਕਰ ਲਿਓ ਤੁਸੀਂ ਡਾਇਲੋਗ ਦੇ ਹਿਸਾਬ ਨਾਲ, ਕਿ ਜਿੱਦਾਂ ਪੁਲਿਸ
ਕੋਈ ਗੱਲਬਾਤ?
ਗੱਲਬਾਤ ਹੁਣ ਵੀਡੀਓ ਬਣਾਉਂਦੇ ਆ ਤੇ ਗੱਲਾਂ ਬਾਤਾਂ ਵਾਧੂ ਹੋ ਜਾਣੀਆਂ ਆ।
ਵਾਲਿਆਂ ਨੇ ਬਲਜੀਤ ਨੂੰ ਲੈ ਕੇ ਜਾਣਾ ਵਾ, ਨਾਲ ਪੁਲਿਸ ਵਾਲੀ ਹੋਵੇ, ਹਨਾ?
ਠੀਕ ਆ, ਠੀਕ ਆ।
ਤੇ ਜਦੋਂ ਦਰਵਾਜ਼ਾ ਖੜਕਾਉਣ ਤੇ
ਹਾਂ
ਹੁਣ ਫਿਰ ਜਾਂਦੇ ਹੋ ਫਿਰ ਵਿੱਕੀ ਨਾਲ ਦੁਬਾਰਾ ਹਨਾ?
ਪੁਲਿਸ ਵਾਲਿਆਂ ਨੂੰ ਵੇਖ ਕੇ ਰਘਵੀਰ ਵੀਰ ਜਾ ਕੇ ਕਹਿਣ ਬਲਜੀਤ ਦੀਦੀ
ਜਾਨੀ,
ਪਹਿਲਾਂ ਜੇ ਸਕਦੇ ਸੀ।
ਨੂੰ।
ਹਾਂ ਜਾਨੀ।
ਆ ਗੰਢੇ ਛੱਡਦੇ ਹੁਣ, ਰੱਖ ਦੇ ਹੁਣ ਲੈ।
ਚਲੋ ਚਲੋ ਚਲੋ।
ਤੇ ਆਲੂ ਫੜਨ ਨਾਲ ਜ਼ਰੂਰ ਗੰਢੇ ਫੜਨੇ ਆ।
ਹਾਂ,
One two three.
ਮੈਂ ਭਲਾ ਕੀ ਕਹਿਣਾ ਸੀ? ਮੈਂ ਕਹਿਣਾ ਸੀ, ਮੈਂ ਵੀ ਮਖੌਲ ਨਾ ਕਰੋ।
ਤੂੰ ਕਹਿਣਾ ਮੈਂ ਮਖੌਲ ਨਾ ਕਰੋ।
ਹਾਂ, ਮਜ਼ਾਕ ਨਾ ਕਰੋ, ਕਹਿਣਾ ਐਵੇਂ ਕਿਤੇ ਨਹੀਂ ਕੋਈ ਆ ਗਿਆ।
ਹਾਂ ਹਾਂ।
One two three.
ਆ ਛੱਡ ਦੇ ਹੁਣ, ਇਹ ਮੁੱਕ ਗਿਆ ਤੇਰਾ ਦਾਣਾ ਪਾਣੀ ਇਥੋਂ।
ਕਿਉਂ?
ਲੈ।
ਇਹ ਹਾਲ
ਦਾਣਾ ਪਾਣੀ ਨਾ ਯਾਰ ਕਹਿ
ਮੈਂ ਨਾ ਇੱਥੋਂ ਮੈਂ ਨਾ
ਦਾਣਾ ਪਾਣੀ ਦਾ ਕਿਹਾ ਯਾਰ,
ਮੈਂ ਕਹਿਦਾ ਕਹਿ
ਇੱਥੋਂ ਤੇਰਾ ਦਾਣਾ ਪਾਣੀ ਮੁੱਕ ਆ ਗਈ ਪੁਲਿਸ ਵਾਲੇ,
ਦੁਨੀਆ ਤੋਂ ਖਤਮ ਕਰਤਾ, ਦੁਨੀਆ ਤੋਂ ਖਤਮ ਕਰਤਾ ਦਾਣਾ ਪਾਣੀ।
ਆ ਗਈ, ਆਂਦਾ ਆ ਗਈ ਪੁਲਿਸ ਵਾਲੇ,
ਆ ਗਏ ਪੁਲਿਸ ਵਾਲੇ।
ਆ ਗਈ।
ਮੈਂ ਕਿਹਾ
ਆ ਗਈ ਪੁਲਿਸ ਵਾਲੇ।
ਅੱਗੇ ਮੈਂ ਵੀ ਇਦਾਂ ਕਿਹਾ ਮੈਂ।
ਚਲੋ।
One two three.
ਓਏ ਰਹਿੰਦੇ ਆਲੂ ਗੰਢੇ ਹੁਣ।
ਕਿਉਂ, ਕੀ ਹੋਇਆ ਵਾ?
ਤੂੰ ਆਨੀ ਹੈ ਨਾ, ਉਹ ਇੰਨੇ ਜੋਗੇ ਨਹੀਂ ਗੇ।
ਕੌਣ?
ਓਏ ਆ ਗਈ ਉਹ ਪੁਲਿਸ ਫਿਰ ਹੁਣ, ਚਾਚੀ ਨਾਲ ਦੇ ਦਿੱਤੀ ਰਿਪੋਰਟ।
ਐਵੇਂ ਪੁਲਿਸ ਵਾਲੇ ਕਿੱਥੇ ਆ ਗਏ? ਐਵੇਂ ਮਖੌਲ ਕਰੀ ਜਾਂਦੇ ਆ। ਰਿਪੋਰਟ ਦੇਤੀ ਇੱਥੇ।
ਮਖੌਲ ਨਹੀਂ ਮੈਂ ਕਰਨ ਦਿਆ ਨਾ, ਮੈਂ ਤੂੰ ਆਸ ਹੀ ਰੱਖੀ ਕਿ ਮੈਂ ਉਹਨਾਂ ਗੜੀ ਹੱਥ ਜੋੜੂੰਗਾ, ਛੱਡ ਦੋ। ਉਹ ਵੇਖ ਗਾੜੀ ਅੱਖਾਂ ਖੋਲ ਕੇ ਤੁਰੇ ਆਉਂਦੇ ਦੋ ਜਣੇ, ਦੇਖਦੇ ਆ ਨਾ ਹੁਣ।
ਹਾਏ,
ਉਦੋਂ ਮੈਂ ਕਹਿੰਦਾ ਮਾਫੀਆਂ ਮੰਗ ਲਾ ਉਹਨਾਂ ਕੋਲੋਂ, ਉਦੋਂ ਭੂਏ ਆਈ ਸੀ, ਨਹੀਂ ਜੀ ਕੋਈ ਗੱਲ ਹੀ ਨਹੀਂ, ਉਹ ਇੰਨਾ ਜੋਗੇ ਹੈ ਹੀ ਨਹੀਂ ਗੇ। ਹੁਣ
ਹੁਣ ਮੈਂ ਕੀ ਕਰਾਂ? ਹੁਣ ਮੈਨੂੰ ਲੁਕਾ ਲਓ ਕਿਤੇ।
ਉਦੋਂ ਤੇ ਆਂਦੀ ਮੈਂ ਕੋਈ ਕੀਤਾ ਨਹੀਂ, ਹੁਣ ਨਹੀਂ ਜਵਾਬ ਉਹਨਾਂ ਨੂੰ। ਉਦੋਂ ਦੇ ਪੱਕੇ ਪ੍ਰੂਫ ਚਾਹੀਦੇ ਆ, ਹੁਣ ਪੱਕੇ ਪ੍ਰੂਫ ਦੇ ਕੇ ਲਿਆਂਦੀ ਆ ਪੁਲਿਸ।
ਮੇਰੀ ਪਰ ਮੇਰੀ ਗੱਲ ਸੁਣੋ, ਮੈਂ ਕਿਹੜਾ ਕੋਈ ਕਤਲ ਕੀਤਾ ਵਾ? ਮੈਂ ਕਿਹੜਾ ਕੋਈ ਕੀਤਾ ਵਾ?
ਉਹ ਵੱਡਾ ਕ੍ਰਾਈਮ ਹੁੰਦਾ ਜਿਹੜੀ ਕਿਸੇ ਦੀ ਵੀਡੀਓ ਪਾਉਣੀ ਆ ਨੈਟ ਤੇ।
ਹੈਂ?
ਹੈ ਹੈ ਕਰਦੀ ਹੁਣ ਗਾੜੀਓ।
ਹੱਸ ਰਹੀ
ਜਾ ਯਾਰ ਕਿ ਹਾਸਾ ਬਣ ਹੁੰਦਾ।
ਨਹੀਂ ਨਹੀਂ, ਤੁਸੀਂ ਕੀਤਾ ਹੀ ਤਾਂ ਹੈਂ?
ਆਹੋ।
ਉਹ ਯਾਰ ਬੰਦਾ ਜੋ ਰੀਛਾ ਲਾਉਣਾ ਇਦਾਂ ਹੀ ਕਰਦਾ, ਤੂੰ ਨੇ ਸੱਤਿਆਨਾਸ਼
One.
ਆਵਾਜ਼ ਆਈ ਜੇ,
ਕਰਦੇ ਵੀਡੀਓ ਦਾ।
ਹੈ ਆਵਾਜ਼ ਨਹੀਂ ਆਈ।
ਚੈੱਕ ਕਰੋ, ਆ ਗਈ।
ਗਾੜੀ ਫੇਰ ਲੈਣਾ ਮੈਂ
ਮੈਂ ਨਾ ਮੇਰੀ ਪੱਟੀ ਮਾਚੀ ਕਿੱਥੇ ਰੱਖ ਮੇਰਾ ਪੁੱਤ
ਹੁਣ ਚੱਲ ਤਿਆਰ ਤੇ ਤੁਰ ਜਾ ਕੋਲੋਂ ਮਾਫੀ ਮੰਗ ਲੈਣੀ ਤੇ ਹੁਣ ਪੁਲਿਸ ਵਾਲੇ ਘਰ ਚ ਨਾ ਆਉਂਦੇ।
ਕਰੇਗਾ ਕਰੇਗਾ
ਹੁਣ ਚਾਚੇ ਤਾਇਆਂ ਦਾ ਸਾਰਾ ਜਿਹੜਾ ਜਲੂਸ ਨਿਕਲੂਗਾ, ਅਗਲੇ ਨੇ ਕਹਿਣਾ ਰਘਵੀਰ ਕੋਲੋਂ ਆਪਣੀ ਜਨਾਨੀ ਸਾਂਭੀ ਨਹੀਂ ਗਈ, ਲੈ ਗਈ ਹੁਣ ਪੁਲਿਸ ਚੁੱਕ ਕੇ, ਤੇ ਕੀ ਤੇਰੀ ਇੱਜ਼ਤ ਰਹਿ ਜੂਗੀ ਪਿੰਡ ਦੇ ਵਿੱਚ, ਮੈਨੂੰ ਦੱਸ।
ਨਾ ਰਘਬੀਰ ਦਾ ਕੀ ਕਸੂਰ ਹੈ ਚ?
ਮੈਂ ਕਹੂੰਗੀ।
ਪੁਲਿਸ ਵਾਲੇ ਸੀਨ ਪਾਉਣੇ ਆ ਨਾ ਤੁਸੀਂ ਹੁਣ ਨੈਕਸਟ ਇਹਨਾਂ ਦੀ ਮੰਮੀ ਕਰਕੇ
ਓਹ, ਉਹਨੇ ਕਹਿਣਾ ਫੇਕ ਆ, ਫੇਕ ਆ।
ਮੇਰੇ ਉਹ ਦੀ ਵੀਡੀਓ ਕਰਦੇ ਹਾਂ ਤੇ ਮੈਂ ਕਿਹਾ ਜੀ ਆਪਣੀ ਨਾਲ ਨਾਲ ਵਾੜ ਕਹਿੰਦੀ ਵੇਖ ਕਰੋ।
ਮਾਛੀ ਕਿੱਥੇ ਆ? ਮਾਛੜ ਮਾਛੜ ਕਿੱਥੇ?
ਉਹ ਤੋਂ ਮਗਰੋਂ ਫਿਰ ਉਹ ਜਦੋਂ ਉਹ ਨਾਲ ਲੈ ਕੇ ਭੂਆ ਜੀ ਨੇ ਤੁਹਾਡੇ ਹਨਾ ਸੱਸ ਜਿਹੜੇ ਆ ਵੀ ਵੀ ਤੇਰੇ ਅੰਦਰ ਕਹਿ ਤੇ ਹੁਣ ਤੈਨੂੰ ਮੈਂ ਦੱਸਦਾ ਨਾ ਆਉਂਦੇ ਹੀ।
ਹੂੰ ਚਲ ਆ ਕੇ ਆਣਾ ਨਾ।
ਜੂਗੀ ਲੋਕਾਂ ਨੇ ਕਹਿਣਾ ਰਘਵੀਰ ਕਿੱਦਾਂ ਦਾ, ਜੇ ਤੂੰ ਆਪਣੀ ਜਨਾਨੀ ਨੀ ਆਪਣੇ ਅੰਡਰ 'ਚ ਰੱਖੀ ਗਈ ਹੈ।
ਹੂੰ
ਉਹ ਵੇਲਾ ਹੁਣ ਆਉਂਦੇ ਆ, ਹੁਣ ਚੰਗੀ ਹੋਊਗੀ ਤੇ ਚਾਚੀ ਸਾਹਮਣੇ ਮਿੰਨਤਾਂ ਤਰਲੇ ਕਰਕੇ ਮਾਫੀ ਮੰਗ ਲਈ।
ਮਾਫੀ ਮੰਗ ਲਈ।
ਨਹੀਂ, ਮੈਂ ਕਹਿਣਾ
ਥ੍ਰੀ।
ਨਹੀਂ ਹੈ ਹੈ ਕਰੀ ਜਾਂਦੀ ਆ। ਵੇਖ ਲੈ ਚਾਚੀ ਨਾਲ ਹੀ ਹੁਣ ਐਦਾਂ ਕਰ, ਚਾਚੀ ਕੋਲੋਂ ਮਾਫੀ ਮੰਗਣੀ, ਕਿਹਦਾ ਕੱਖ ਨਹੀਂ ਵਿਗੜਨਾ। ਭਾਈ ਜੱਜ ਮੇਰੇ ਵੀ ਇੱਜ਼ਤ ਰਹਿ ਜੂਗੀ, ਲੋਕਾਂ ਆਖਣਾ ਰਘਬੀਰ ਕੋ ਆਪਣੀ ਬੁੱਢੀ ਨਹੀਂ ਸਾਂਭੀ ਗਈ।
ਮੇਰੀ ਗੱਲ ਸੁਣੋ, ਮੈਨੂੰ ਬਚਾ ਲਓ ਜਾਂ ਮੈਨੂੰ ਅੰਦਰ ਕਿਤੇ ਲੁਕਾ ਲਓ।
ਅੰਦਰ ਜਿੱਥੇ ਮਰਜ਼ੀ ਲੋਕ ਮੈਂ ਭੋਲੇ 'ਚ ਪੈ ਜਾ, ਜੋ ਪੁਲਿਸ ਵਾਲੇ ਕੱਢ ਲੈਂਦੀ ਹੁੰਦੀਆਂ ਆਣ ਕੇ।
ਹਾਏ,
ਉਦੋਂ ਸੋਚਣਾ ਹੀ ਨਾ ਕੰਮ ਕਰਨ ਲੱਗੇ ਆ।
ਮੈਨੂੰ ਕੋਈ ਨਹੀਂ ਸਮਝ ਲੱਗਦੀ, ਮੈਂ ਤਾਂ ਕੀਤਾ ਵੀ ਨਹੀਂ ਕੱਖ, ਮੈਨੂੰ ਐਵੇਂ ਫੜਨ ਚੱਲੇ ਆ।
ਕਿਹਨੇ ਕੀਤਾ ਫਿਰ? ਕਿਹਨੇ ਕੀਤਾ ਦੱਸ?
ਮੈਂ ਕੋਈ ਵੀਡੀਓ ਵੀਡੀਓ ਅਪਲੋਡ ਨਹੀਂ ਕੀਤੀ, ਉਹਨੇ ਕੀਤੀ ਹੈ ਗੁਰਮੀਤ ਨੇ। ਮੈਂ ਤਾਂ ਸਿਰਫ ਉਹਨੂੰ ਸੈਂਡ ਹੀ ਕੀਤੀ ਸੀ ਤੇ ਪਹਿਲਾਂ ਉਹਨੂੰ ਪੁਲਿਸ ਫੜਨ ਆਵੇ। ਹਾਂ,
ਹੁਣ ਦਵੀਂ ਬਿਆਨ ਉਹਨੂੰ ਇਹੋ ਹੀ ਕਿ ਉਹਨੇ ਅਪਲੋਡ ਕੀਤੀ ਆ। ਉਹਦੇ ਤੇ ਘਰ ਵਾਲੀ ਦੀ ਪਹੁੰਚ ਹੈਗੀ ਬੜੀ ਦੂਰ ਤੱਕ, ਉਹਨੇ ਤਾਂ ਕੋਈ ਨਾ ਕੋਈ ਹੀਲਾ ਕਰਕੇ ਛਡਾ ਲੈਣਾ, ਪਰ ਤੇਰੇ ਕੋਲ ਇੱਕੋ ਹੀ ਆਪਸ਼ਨ ਹੀ ਹੋ, ਤੂੰ ਮਾਫੀ ਮੰਗਣੀ, ਢਹਿ ਉਹਨਾਂ ਨੇ ਪੈਰੀ ਪੈ ਜੀ ਚਾਚੀ ਕੋ, ਚੰਗੀ ਰਹੇਗੀ ਫੇਰ ਭਾਵੇਂ ਤੇਰਾ ਭਲਾ ਹੋ ਜੇ।
ਮੈਂ ਮਾਫੀ ਐਵੇਂ ਮੰਗੀ ਜਾਵਾਂ ਦੱਸ, ਜਦੋਂ ਮੈਂ ਕਹਿਣ ਡਈ ਆ।
ਹੈ ਬੇਵਕੂਫ ਜਨਾਨੀ, ਫੇਰ ਫੇਰ ਦੀ ਉਹ ਆ ਗਈ ਤੇਰੇ ਕਰਾਂਦੇ ਹੁਣ।
ਆ ਜਾਣ ਫਿਰ ਮੈਨੂੰ, ਮੈਂ ਅੰਦਰ ਚੱਲ ਜਾਣਾ, ਮੈਂ ਨਹੀਂ ਜਾਣਾ ਉਹਨਾਂ ਦੇ ਨਾਲ।
ਜਿੱਥੇ ਮਰਜ਼ੀ ਜਾ ਫਿਰ, ਉਹਨਾਂ ਨਹੀਂ ਛੱਡ ਕੇ ਜਾਣਾ ਤੈਨੂੰ।
ਆਹੋ, ਰਹਿਣ ਤੇ ਮੈਂ
ਉਹ ਲੇਡੀ ਪੁਲਿਸ ਵੀ ਨਾਲ ਹੀ ਲੈ ਕੇ ਆਏ ਅਗਲੇ।
ਚੱਲ
ਕੋਠੇ ਕੋਠੇ ਤੇ ਚੜ ਜਾਓ ਭਾਬੀ, ਦੌੜ ਜਾਓ ਕੋਠੇ ਤੇ, ਆ ਗਈ ਪੁਲਿਸ।
ਆ ਗਏ, ਸਾਰਾ ਕੁਝ ਮੇਰੇ ਸਿਰ ਤੇ ਸੁੱਟ ਦੇਣਾ।
ਗੱਲ ਸੁਣ, ਮੈਂ ਤੂੰ ਅੱਗੇ ਕਦੀ ਮੇਰੀ ਗੱਲ ਮੰਨੀ ਨਾ, ਅੱਜ ਹੀ ਮੇਰੀ ਗੱਲ ਮੰਨ ਲੈ, ਜੇ ਉਹ ਗਲਤੀਆਂ ਨੂੰ ਮਾਫੀ ਮੰਗ ਲਾ,
ਫਤਿਹ।
ਚੱਲ,
ਵਾਜੇਗੀ ਉਹ।
ਸਤਿ ਸ਼੍ਰੀ ਅਕਾਲ।
ਭਾਬੀ ਅੰਦਰ ਚਲ ਗਈ ਤੇ
ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੋਲੋ।
ਵਨ ਕਿੱਧਰੋਂ ਸਟਾਰਟ ਕਰਨਾ?
ਉਧਰ ਚੁੱਕ ਸੀ ਨਾ।
ਰੌਲਾ ਪਾਉਂਦੇ ਜਾਓ ਇੱਥੇ।
ਵਨ ਟੂ ਥ੍ਰੀ।
ਬੇਵ ਜੀ ਬੇਵਕੂਫ ਜਾਣੀ ਅੰਦਰ ਵੜ ਗਈ ਜਾ ਕੇ।
ਹਾਏ, ਮੈਂ ਕੀ ਕਰਾਂ, ਮੈਂ ਨਹੀਂ ਜੇ ਜਾਣਾ।
ਚੁੱਪ ਕਰ ਜਾ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਜਿਹੜੀ ਗੁਰਮੀਤ ਆ ਨਾ, ਉਹ ਬੜੀ ਤੇਜ਼ ਚਲਾਕ ਈ ਓ। ਤੂੰ ਆਪਣੇ ਚਲਾਕ ਸਮਝ, ਤੂੰ ਤੈਨੂੰ ਚਾਰ ਦੀਆਂ ਤਾਂ ਵਾ, ਉਹਨੇ ਵੱਜ ਜਾਣਾ ਝੂਠ ਸੱਚ ਤੈਨੂੰ।
ਉਹ ਮੇਰੇ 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 ਨਾਲ ਚਾਰ ਦੀਆਂ ਤਾਂ ਹੋਊਗੀ, ਪਰ ਵੀਡੀਓ ਉਹਨੇ ਅਪਲੋਡ ਕੀਤੀ ਆ, ਉਹਦਾ ਨਾਂ ਲੱਗਣਾ ਸਭ ਤੋਂ ਜ਼ਿਆਦਾ।
ਉਹ ਤੇਰੀ ਗੱਲ ਮੈਂ ਠੀਕ ਹੈ ਮੰਨਦਾ ਵਾਂ, ਪਰ ਤੇਰੇ ਕੋਲ ਕੋਈ ਪ੍ਰੂਫ ਹੈਗਾ ਵਾ? ਹਜੇ ਮੇਰਾ ਬਾਹਰ ਵੀ ਹੋ, ਮੇਰੀ ਹਜੇ ਵੀ ਮੰਨ ਲਾ, ਮਾਫੀ ਮੰਗ ਲਈ, ਤੇਰਾ ਬਚਾਅ ਹੋ ਜਾਣਾ। ਜੇ ਤੈਨੂੰ ਫੜ ਕੇ ਲੈ ਗਏ ਨਾ, ਮੈਂ ਤੇਰੇ ਮਗਰ ਨਹੀਂ ਹੋਣਾ। ਮੈਂ ਤੈਨੂੰ ਵਾਰ-ਵਾਰ ਦੱਸੀ ਜਾਂਦਾ ਈ ਉਹ।
ਹਾਏ ਹਾਏ ਬੰਦਿਆ, ਤੂੰ ਕਿਸ ਤਰ੍ਹਾਂ ਦਾ ਬੰਦਾ ਵਾ, ਆਪਣੀ ਜਨਾਨੀ ਨੂੰ ਲੋਕਾਂ ਦੇ ਪੈਰਾਂ 'ਚ ਪੈਣ ਨੂੰ ਕਹਿਣ ਡਿਆ ਵਾ। ਆ ਮੈਂ ਇਹੋ ਜਿਹੀ ਗੱਲ ਸੁਣਨ ਤੋਂ ਪਹਿਲਾਂ ਮਰ ਕਿਉਂ ਨਹੀਂ ਗਈ?
ਉਹ ਮਰ ਗਈ ਹੁੰਦੀ ਤੇ ਸਿਆਪਾ ਨਿਬੜਦਾ, ਚਾਰ ਦਿਨ ਰੋ ਕੇ ਮੈਂ ਹਟ ਜਾਂਦਾ। ਕੋਈ ਮੈਨੂੰ ਮਿਹਨਤ ਨਾ ਮਾਰੇ, ਤੇਰੀ ਬੁੱਢੀ ਨੇ ਕਿਹੜਾ ਘਰ ਜਾ ਲਿਆ। ਮੇਰੀ ਮੰਨ ਲਾ, ਕਦੀ ਤੂੰ ਮੇਰੀ ਗੱਲ ਮੰਨੀ ਨਹੀਂ, ਪਰ ਅੱਜ ਮੰਨ ਜਾ, ਅੱਜ ਮੰਨ ਜਾ, ਚੰਗੀ ਰਹੇਗੀ। ਮੰਗ ਲਈ ਮਾਫੀ ਚਾਚੀ ਕੋਲੋਂ, ਚੰਗੀ ਰਹਿਣਾ ਹੀ। ਜੇ ਜੇ ਇਹ ਘਰ ਬਸਣਾ ਨਾ, ਤੈਨੂੰ ਮਾਫੀ ਮੰਗਣੀ ਪੈਣੀ ਹੋ, ਨਹੀਂ ਤੇ ਤੈਨੂੰ ਜੇਲ੍ਹ 'ਚ ਰੋਟੀ ਖਾਣੀ ਪੈਣੀ ਜਾ ਕੇ।
ਇੱਕੋ ਗੱਲ ਕਰੀ ਜਾਂਦੇ, ਮਾਫੀ ਮੰਗ ਲਾ, ਮਾਫੀ ਮੰਗ ਲਾ। ਉਹ ਤੁਹਾਡੇ ਨਾਲ ਤੇ ਮੈਂ ਹੀ ਚੰਗੀ ਆ, ਕਮ ਸੇ ਕਮ ਡਰ ਤੇ ਨਹੀਂ ਨਾ ਡਈ। ਉਹ ਤੁਸੀਂ ਬੰਦੇ ਬਣ ਕੇ ਡਰੀ ਜਾਂਦੇ ਜੇ ਉਹਨਾਂ ਤੋਂ।
ਡਰ ਨਹੀਂ ਰਹੀ, ਅੰਦਰ ਕਿਉਂ ਵੜੀ ਆ ਫਿਰ? ਨਿਕਲ ਬਾਹਰ, ਕਰ ਗੱਲ ਉਹਨਾਂ ਨਾਲ ਆਣ ਕੇ ਫਿਰ।
ਤੇ ਮੈਂ ਆਪੇ ਕਰ ਲੂੰਗੀ। ਤੁਸੀਂ ਚੰਗੇ ਬੰਦੇ ਆ।
ਕਰ ਦੂੰਗੀ ਗੱਲ ਤੂੰ।
ਉਹ ਲੋਕੀ ਤੇ ਜਨਾਨੀਆਂ ਨੂੰ ਲੋਕੀ ਸੌ ਪਰਦਾ ਪਾ ਦਿੰਦੇ ਆ, ਤੇ ਤੁਸੀਂ ਕਿੱਦਾਂ ਦੇ ਬੰਦੇ ਆ?
ਮੈਂ ਤੈਨੂੰ ਬੜੀ ਵਾਰੀ ਸਮਝਾਇਆ ਕਿ ਮੈਂ ਸੱਚ ਦਾ ਸਾਥ ਦੇਣਾ, ਮੈਂ ਝੂਠ ਦਾ ਸਾਥ ਨਹੀਂ ਦੇਣਾ। ਤੇਰੇ ਕੋਲ ਮੈਂ ਹੱਥ ਜੋੜਦਾ ਕਿ ਬਾਹਰ ਸੀਸੀਟੀਵੀ ਕੈਮਰੇ ਜਿਹੜੇ ਲਾਏ ਨਾ, ਬੰਦ ਕਰ ਲੋ। ਉਦੋਂ ਅੱਖਾਂ ਤੁਹਾਡੀਆਂ ਗਲੀ ਵਿੱਚ ਕੰਮ ਤੁਹਾਡੇ ਕੋਲ ਕੋਈ ਹੁੰਦਾ ਨਹੀਂ, ਉਹ ਵੀ ਨਾਲ ਤੇਰੇ ਰਲ ਜਾਂਦੇ ਨੇ, ਕੁਰਸੀ ਲਾ ਕੇ ਬਹਿ ਜਾਂਦੇ ਸੀ ਗਲੀ 'ਚ।
ਬਸ ਕਰੋ।
ਸੀਨ ਚੈੱਕ ਕਰੋ ਤੁਸੀਂ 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 ਜਿਹੜਾ ਪਰ ਇਹਦੇ ਤੇ ਕਾਰਵਾਈ ਕਰਨੀ ਕਰ ਦਿੱਤੀ ਹੈ ਨਾ, ਹੁਣ ਅਸੀਂ ਜਾਣੀ ਹੈ, ਸਾਡਾ ਕੰਮ
ਦੱਸ ਨੀ ਇਹਨੂੰ ਹੁਣ ਉੱਥੇ ਖੜ ਕੇ ਥਾਣੇ ਪਤਾ।
ਸਾਡਾ ਕੰਮ ਜਾਣੇ।
ਜਾਣੇ। ਚੱਲ ਨੀ।
ਨੋ ਨਹੀਂ ਆਉਂਦੇ ਫਿਰ ਮੈਂ।
ਆ ਇਦਾਂ ਹੀ ਬਸ।
ਲਿਓ, ਮੈਂ ਬਣਾਵਾਂ ਤਾਂ।
ਚਾਚੀ ਨੂੰ ਬਣਾ ਲੈਣੀ।
ਤੁਸੀਂ ਕਿਉਂ ਕਿ
ਮੈਂ ਕਹਿੰਦੀ ਆ ਵੀ ਜਦੋਂ ਇਹਨੇ ਜੇਲ੍ਹ ਦੀਆਂ ਰੋਟੀਆਂ ਖਾਧੀਆਂ ਨਾ, ਤੁਸੀਂ ਥੋੜੀ ਕਹਿਣਾ,
ਨਹੀਂ ਨਹੀਂ, ਤੂੰ ਆਪਣੀ ਗੱਲ ਕਰਨੀ ਆ।
ਕੋਈ ਨਹੀਂ ਕਹਿਣਾ, ਉਹਨੇ ਕਹਿਣਾ ਵਾ।
ਪੁਲਿਸ ਵਾਲਿਆਂ ਨੇ ਕਹਿਣਾ, ਪੁਲਿਸ ਵਾਲਿਆਂ ਨੇ। ਨਿਧੀ, ਤੂੰ ਕਹਿ ਦੀ।
ਮੈਂ ਇਹ ਕਹਿੰਦੀ ਵੀ ਕਰੋ ਇਹਨੂੰ।
ਮੈਂ ਕਹਿਣਾ ਜਦੋਂ ਇਹਨੇ
ਖੜੋ ਇਹਨੂੰ।
ਇਹਦਾ ਆਪੀ ਦਿਮਾਗ ਟਿਕਾਣੇ ਆਉਣਾ ਵਾ।
ਆਪੇ ਦੀ ਅਕਲ ਟਿਕਾਣੇ ਆ ਜਾਣੀ ਆ। ਚੱਲ ਆ ਚਲੀਏ, ਫੜ ਕੇ ਲੈ ਜਾਓ।
ਇਹਨੂੰ ਖਿੱਚ ਖਿੱਚ ਕੇ ਲੈ ਕੇ ਜਾਣਾ, ਜਿੱਦਾਂ ਵੀ ਤੂੰ ਖਿੱਚਣ ਦੀ ਪੂਰਾ।
ਹਾਂ ਚਾਚੀ, ਇੱਧਰ ਆ ਜਾ।
ਖੜੋ ਇਹਨੂੰ ਜੇਲੇ।
ਚਾਚੀ, ਇੱਧਰ ਹੋ ਜਾਓ। ਹੂੰ, ਖਿੱਚ ਖਿੱਚ ਕੇ ਲੈ ਕੇ ਜਾਣਾ ਈ ਓ।
ਮੈਂ ਕਹਿ ਦੂੰ ਨਾ, ਮਾੜੋ ਇਹਨੂੰ ਜੇਲੇ, ਨਹੀਂ ਪਤਾ ਲੱਗਦਾ ਤੇਰੇ ਨੂੰ ਬਾਹਰ ਫੜ ਕੇ ਖਿੱਚ ਲਊ ਤੇ ਉਹ ਮੁੰਡੇ ਨਾਲ ਉੱਥੇ ਕਰੇ ਵੀ ਲਾ ਕੇ ਆ ਜਾਏਗਾ, ਉਹ ਮੇਰੇ ਕੋਲ ਤਾਂ ਪਤਾ ਕਰ ਲਿਆ ਤੂੰ।
ਇੱਕ ਦੋ ਤਿੰਨ।
ਖੜੋ ਇਹਨੂੰ ਜੇਲੇ, ਇਹਨੂੰ ਪਤਾ ਲੱਗੇ।
ਮੰਮੀ ਤੂੰ ਰਹਿ, ਤੂੰ ਚੁੱਪ ਨਾ, ਤੇਰਾ ਹੋ ਗਿਆ ਸੀ।
ਨਿੱਜੀ ਦਾ ਸੀਨ ਆ।
ਤੂੰ ਕਹਿ ਫੜ ਕੇ ਜਾ, ਚੱਲ ਤੁਰ।
ਕੋਈ ਨਾ ਆਂਟੀ।
ਚੱਲ ਨੀ।
ਜਿੱਦਾਂ ਖਿੱਚੀ ਦਾ ਨਾ, ਇਦਾਂ ਮਹਿਸੂਸ ਹੋਵੇ।
ਆਈ ਤਾਂ ਸੀਨ ਚੁੱਕ ਕੇ ਫੜ ਫਿਰ।
ਹਾਂ,
ਆ ਮੈਂ ਉੱਤੇ ਤੂੰ ਕਰਕੇ ਪਿਆ।
ਨਹੀਂ ਹਿਲ ਜੁਲ ਕਰਕੇ। ਹਾਂ, ਮੈਂ
ਚੱਲ ਨੀ।
ਚੱਲ ਨਹੀਂ ਪਖੰਡ ਨਾ ਪਤਾ ਕਰੀ ਜਾ ਹੁੰਦਾ ਏਦਾਂ।
ਹਾਂ, ਇੱਕ ਦੋ ਤਿੰਨ।
ਚਾਚੀ ਜੀ, ਮੈਨੂੰ ਮਾਫ ਕਰ ਦਿਓ, ਤੁਹਾਡੀ ਕਿਹੜੀ ਹੱਥ ਜੋੜੇ।
ਚੱਲ ਨੀ, ਪਖੰਡ ਨਾ ਬਹੁਤੇ ਕਰ, ਚੱਲ।
ਹਾਏ ਤੇ ਵੀ ਮੈਨੂੰ ਬਚਾ ਲਓ ਮੈਨੂੰ।
ਚੱਲ
ਪਤਾ ਕਿੱਦਾਂ
ਇੱਥੇ ਕਰ ਲਓ, ਸਾਹਮਣੇ ਜੀ ਆ ਗਈ।
ਜੀ ਲੈ ਆ ਭਾਜੀ, ਆ ਜਾਓ ਪਿੱਛੇ।
ਇੱਥੇ ਖਲੋ ਜਾ, ਇੱਥੇ ਵੀ ਆ ਗੱਲ ਕਰ।
ਲੈ,
ਇੱਕ ਦੋ।
ਕਿੱਦਾਂ ਲੈਣ ਬਣਾ ਕੇ ਖੜੇ ਦੋ ਪਿੱਛੇ, ਦੋ
ਮਰ ਜਾ ਕਹਿ ਦੇ ਵੀ।
ਭਾਈ ਚੁੱਪ।
ਭਾਈ, ਹੁਣ ਨਾ ਬੋਲੀ ਇੱਕ ਮਿੰਟ, ਨਹੀਂ ਤਾਂ ਲੈ ਜਾਂਗੇ ਨਾ ਚੌਂਕੀ।
ਦੋ ਪਿੱਛੇ ਤੇ ਦੋ ਅੱਗੇ।
ਚੱਲ ਚੱਲ ਚੱਲ।
ਅਰੇ ਇਧਰ ਆ ਬਤ। ਇੱਕ ਦੋ ਤਿੰਨ।
ਮੈਡਮ ਜੀ, ਛੱਡ ਦਿਓ ਮੈਨੂੰ।
ਜਨਾਬ ਜੀ, ਇੱਕ ਵਾਰ ਰੁਕਿਓ। ਚਾਚੀ ਜੀ, ਚਲੋ ਜੋ ਇਹਨੇ ਕੀਤਾ ਉਹਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ, ਪਰ ਮੈਂ ਤੁਹਾਡੇ ਗਾੜੀ ਹੱਥ ਜੋੜਦਾ ਵਾਂ। ਮੇਰੀ ਪਿੰਡ 'ਚ ਬੜੀ ਇੱਜ਼ਤ ਬਣੀ ਆ, ਸੌ ਮੇਰੇ ਰਿਸ਼ਤੇਦਾਰ ਵਾ, ਸਾਰੇ ਪਿੰਡ 'ਚ ਮੇਰੀ ਥੂ ਥੂ ਹੋ ਜਾਣੀ ਆ। ਤੇ ਤੁਸੀਂ ਮੇਰੇ ਕਹਿਣ ਤੇ ਨਾ ਇੱਕ ਵਾਰੀ ਆਪਣੀ ਰਿਪੋਰਟ ਵਾਪਸ ਲੈ ਲਓ, ਫਿਰ ਮੈਂ ਜਾਣਾ ਤੇ ਇਹ ਜਾਣੇ। ਇਹਦੀ ਵਜ੍ਹਾ ਨਾਲ ਤੁਹਾਡੇ ਘਰ 'ਚ ਕੋਈ ਪ੍ਰੋਬਲਮ ਨਹੀਂ ਹੋਊਗੀ, ਇਹ ਮੈਂ ਤੁਹਾਨੂੰ ਵਾਅਦਾ ਕਰ।
ਨੋਰਮਲ ਬੈਠੇ ਹੁਣ ਤਾਂ।
ਰਾਣਾ, ਨਾ ਗੱਲਾਂ ਕਰ, ਹੁਣ ਦੁਬਾਰਾ ਕਰੀਏ।
ਕਿੱਥੇ ਸ਼ੁਰੂ ਕਰਨਾ ਸ਼ਰੇ, ਸੁਣਾਇਓ।
ਮੇਰਾ ਮੇਰਾ ਮੇਰੇ ਤੋਂ ਸੀ ਚੁੱਕੀ।
ਉਹ ਇੱਥੇ ਗਾਂ ਆ ਯਾਰ।
ਮੈਂ ਚਾਚੀ ਜੀ, ਇਹਦੀ ਗਰੰਟੀ ਮੈਂ ਚੁੱਕਦਾ ਵਾਂ, ਇਹ ਇਹ ਤੁਹਾਡੇ ਘਰ ਨਹੀਂ
ਤੁਸੀਂ ਮਾ ਇੱਕ ਵਾਰੀ ਮਾਫ ਕਰ ਦਿਓ,
ਹਾਂ
ਆਊਗੀ।
ਇੱਕ ਵਾਰੀ ਮਾਫ ਕਰ ਦਿਓ।
ਤੇ ਤੁਸੀਂ ਮੇਰੇ ਕਹਿੰਦੇ ਕੋਈ ਬਸ ਮਾਫ ਕਰ ਦਿਓ
ਹਾਂ, ਮੰਮੀ
ਨਾ, ਇਹ ਉਹਦੇ ਲਾਗੇ ਬਹੂਗੀ, ਉਹ ਜੋ ਕਰੇ ਉਹ ਭਰੂਗੀ। ਪਰ ਤੁਸੀਂ ਮੇਰੇ ਕਹਿਣ ਤੇ ਨਾ ਇੱਕ ਵਾਰੀ, ਬੜੀ ਮੈਂ ਮੁਸ਼ਕਲ ਆਪਣੀ ਇੱਜ਼ਤ ਬਣਾਈ ਆ ਪਿੰਡ ਦੇ ਵਿੱਚ, ਤੇ ਤੁਸੀਂ ਇਦਾਂ ਨਾ ਕਰੋ, ਮੇਰੀ ਇੱਜ਼ਤ ਨਾ ਰੋਲੋ ਤੁਸੀਂ। ਫਿਰ ਵੀ ਮੇਰੀ ਘਰ ਵਾਲੀ ਆਏ।
ਰਘਬੀਰ, ਫਿਰ ਤੂੰ ਆਪਣੀ ਜ਼ੁਬਾਨ ਤੇ ਪੱਕਾ ਰਹੇਗਾ?
ਚਾਚੀ ਜੀ, ਮੈਂ ਤੁਹਾਨੂੰ ਆਪਣੀ ਪੂਰੀ ਗਰੰਟੀ ਦਿੰਦਾ ਵਾਂ ਕਿ ਇਹ ਇਹੋ ਜਿਹਾ ਕੰਮ ਨਹੀਂ ਕਰੂ, ਤੁਹਾਡੇ ਘਰ ਵੀ ਨਹੀਂ ਆਊਗੀ ਇਹ।
ਮੈਂ ਤੇ ਤੈਨੂੰ ਇਹ ਕਹਿੰਦੀ ਹੋ ਕਿ ਇਹਨੂੰ ਇੱਕ ਵਾਰੀ ਜੇਲੇ ਜਾ ਲੈਣ ਦੇ, ਇਹਨੂੰ ਹੋਸ਼ ਆ ਜੂਗੀ ਜਿਹੜਾ ਕਿ ਵੀ ਘਰ ਘਰ ਕਿੱਦਾਂ ਫਿਰੀਦਾ ਵਾ ਤੇ ਲੋਕਾਂ ਦੀਆਂ ਗੱਲਾਂ ਕਿੱਦਾਂ ਵੱਧ ਘੱਟ ਕਰੀਦੀਆਂ ਵਾ ਤੇ ਕਿੱਦਾਂ ਵੀਡੀਓ ਲੋਕਾਂ ਦੀਆਂ ਬਣਾ ਬਣਾ ਚੜਾਈ ਦੀਆਂ ਵਾ YouTube ਤੇ। ਤੇ ਚੁੱਕੀ ਬੜੀ ਆ ਇਹਨਾਂ ਨੂੰ, ਘਰ ਆਣ ਤੱਕ ਤੇ ਰੋਟੀ ਨਹੀਂ ਪੱਕਦੀ, ਬਹਿੰਦੀਆਂ ਨਹੀਂ ਗੀਆਂ ਘਰ ਆਪਣੇ।
ਹੁਣ ਤੂੰ ਇਹਨਾਂ ਕਰ, ਚਲੋ ਅਹ, ਸਾਹਿਬ ਜੀ, ਇਹਨੂੰ ਛੱਡ ਦਿਓ।
ਤੁਸੀਂ ਕਹੋ, ਚਲੋ ਭਾਜੀ ਇਹ ਰਿਸ਼ਤੇ,
ਤੁਸੀਂ ਤਾਂ ਵੀ ਨਹੀਂ ਕਿਹਾ। ਚਲੋ ਚਾਚੀ, ਤੁਹਾਡਾ
ਕੇਸ ਵਾਪਸ ਲਿਆ
ਉਹ ਕਹਿ ਭਰਾਵਾ, ਕਿੰਨੀ ਵਾਰੀ ਕਰਾਂ
ਧੰਨਵਾਦ ਜੇ ਤੁਸੀਂ ਇੰਨਾ ਕੰਮ ਕਰਦਾ।
ਤੁਸੀਂ ਕਹੋ ਭਾਜੀ ਚਲੋ ਰਿਸ਼ਤੇਦਾਰੀ ਦਾ ਮਾਮਲਾ ਵਾ, ਮੈਂ ਆਪਣੀ ਕੰਪਲੇਂਟ ਵਾਪਸ ਲੈਣੀ ਆ ਤੇ ਆਜੋ, ਤੁਹਾਨੂੰ ਹੁਣ ਦੂਜੀ ਦੇ ਘਰ ਲੈ ਕੇ
ਧੰਨਵਾਦ ਤੈਨੂੰ ਤੇ ਕਰਤਾ।
ਹਾਂ,
ਜਾਨੀ, ਘਰ ਤੇ ਉਹ ਵੀ ਨਹੀਂ ਹੈਗੀ।
ਦੂਜੀ ਦੇ ਘਰ ਲੈ ਕੇ ਜਾਂਦੀ।
ਉਹ ਉਹ ਹੈਗੀ ਆ।
ਉਧਰ ਵੀ ਚੱਲ ਜਾਂਗੇ ਬਾਅਦ ਚ ਕੱਲ ਨੂੰ।
ਨਹੀਂ, ਉਹ ਬਾਅਦ ਚ ਹੀ ਆਣਾ ਅੱਜ।
ਉਹਦੇ ਬਸ ਗੱਲਾਂ ਬਾਤਾਂ 'ਚ ਹੀ ਆ।
ਕੱਲ ਲੈ ਲੈਣੀ।
ਚੱਲ ਚੁੱਪ ਚੁੱਪ ਚਾਚੀ ਕਹਣਾ ਜਨਾਬ ਛੱਡ ਦਿਓ।
ਤੇ ਜਿਹਨੇ ਵੀਡੀਓ ਬਣਾਈ ਆ
ਉਹਦੀ ਕੱਲ ਦੀ ਦੋ ਕੱਲ ਨੂੰ
ਮੈਂ
ਉਹਦਾ
ਦੋ ਰਿਪੋਰਟ
ਕਹਿਣਾ ਚਲੋ ਭਾਜੀ
ਕੀ ਚੱਲਦੇ ਆ?
ਨਹੀਂ, ਉਹ ਨਹੀਂ ਹੈਗੀ ਵਿੱਚ।
ਛੱਡੋ ਹੁਣ, ਮੁੰਡਾ ਵਿਚਾਰਾ ਵੀ ਤਰਲੇ ਡਿਆ ਮਾਰਨ, ਤੇ
ਮੈਂ ਆਪਣੀ ਕੰਪਲੇਨ ਵਾਪਸ ਲਈ।
ਪੰਜ
ਮੈਨੂੰ ਉਹ ਜਿਹੜੀ
ਹਾਂ,
ਸੌ ਰੁਪਏ ਦਾ ਰਿਸ਼ਵਤ ਦੇ ਦਿਓ ਨਾ, ਪੰਜ ਸੌ ਰੁਪਇਆ।
ਮੈਂ ਰਿਪੋਰਟ ਕੀਤੀ ਆ ਵਾਪਸ ਦੇ ਦਿਓ।
ਉਹ ਚੁੱਪ ਚੁੱਪ ਕਰਕੇ ਵੀਡੀਓ ਬਣਾ, ਰਿਸ਼ਵਤ ਭਾਲਦਾ ਸਾਡੇ ਕੋਲੋਂ।
ਅੱਜ ਤੁਹਾਡੇ ਵਲੋਗ 'ਚ ਸਾਰਾ ਕੁਝ ਨੋਟ ਹੋਣ ਡਿਆ ਈ ਓ।
ਅੱਛਾ,
One two
ਫੇਰ ਚੱਲ ਜਿਓ ਲੈ ਕੇ।
ਭਾਜੀ ਚੱਲ
ਰੁਕ ਜਾਓ।
ਹਾਂਜੀ,
one two three.
ਭਾਜੀ, ਰਿਸ਼ਤੇਦਾਰੀ ਦਾ ਮਸਲਾ ਵਾ ਤੇ ਨਾਲੇ ਮੈਨੂੰ ਮੁੰਡੇ ਦਾ ਮੂੰਹ ਮਾਰਨ ਡਿਆ ਵਾ, ਤਾਂ ਤੁਸੀਂ ਏਦਾਂ ਕਰੋ, ਜਿਹੜੀ ਮੈਂ ਕੰਪਲੇਂਟ ਕਰਾਈ ਹੈ ਨਾ, ਉਹ ਤੁਸੀਂ ਮੈਨੂੰ ਵਾਪਸ ਦੇ ਦਿਓ।
ਵਾਪਸ ਦੇ ਦੇਣਾ, ਪਰ ਇਹਨੇ ਕੰਮ ਜਿਹੜਾ ਕੀਤਾ ਉਹ ਸਹੀ ਨਹੀਂ ਹੈਗਾ।
ਉਹ ਤਾਂ ਸਾਰਿਆਂ ਨੂੰ ਪਤਾ ਵੀ ਇਹਨੇ ਕੰਮ ਨਹੀਂ ਸਹੀ ਕੀਤਾ, ਤੇ ਨਾਲੇ ਮੈਂ ਹੁਣ ਤੁਹਾਨੂੰ ਉਹ ਦੂਜੀ ਗੱਲ ਵੀ ਕਰਦੀ ਹਾਂ।
ਕੋਈ ਨਹੀਂ ਤੁਹਾਡੇ
ਮੈਂ ਦੂਜੇ ਘਰ ਖੜਦੀ ਆ।
ਹਾਂ।
One two three.
ਤੁਸੀਂ ਚੱਲ ਜਾ ਪਛਾਣ।
ਭਾਜੀ ਰੁਕੋ, ਮੈਂ ਤੁਹਾਨੂੰ ਦੂਜੇ ਘਰ ਵੀ ਖੜਦੀ ਹਾਂ, ਚਲੋ।
ਉਹ ਜਿਹਨੇ ਵੀਡੀਓ ਭੇਜੀ ਆ।
ਹਾਂਜੀ।
ਆਹੋ, ਇਹ ਨਹੀਂ ਅਜੇ ਆਪਾਂ ਇੰਨਾ ਮੈਨੂੰ
ਸ਼ੇਰਾਂ ਦੀ ਜੁੱਤੀ ਪਾਈ।
ਹਾਂ, ਚੰਗਾ ਉੱਠ।
ਪਤਾ ਲੱਗਾ ਕਿ ਤੁਸੀਂ ਰੋਟੀਆਂ ਵੀ ਇਹਨਾਂ ਕੋਲ ਪਕਾਉਂਦੇ ਹੋ।
ਵਰਦੀ ਤਾਂ ਉਹਦੀ ਐ ਆ ਉਦਾਂ ਜਿੱਦਾਂ ਉਹਦੇ ਮੇਚਰ ਹੀ ਸੀ ਹੁੰਦੀ, ਇੱਕ ਪੈਂਟ ਇੱਕ ਪੈਂਟ ਤੋਂ ਹੀ ਮਾਰ ਖਾਂਦੀ ਵਿਚਾਰੀ।
ਨਹੀਂ, ਅਜੇ ਆਪਾਂ ਲੈ ਕੇ ਜਾਣਾ। ਇਹ ਬਹੁਤ ਕੰਮ ਕਰਾਉਂਦੇ ਭਾਜੀ ਕੋਲ, ਰੋਟੀਆਂ ਵੀ ਪਕਾਉਂਦੇ ਆ, ਭਾਂਡੇ ਵੀ ਧੋਂਦੇ ਆ।
ਏਦਾਂ ਹੀ ਆ ਫਿਰ।
ਚੱਲ ਹੁਣ ਅੰਦਰ ਕਰਾਈਏ ਨਾ, ਅੰਦਰ ਅੰਦਰ ਸੀਨ ਹੋਵੇ ਇਹਨਾਂ ਨੂੰ, ਹਨਾ?
ਗਾੜੀ ਮੰਮੀ ਇਹਨਾਂ ਦੀ ਬੈਠੀ ਆ
ਚਲੋ ਠੀਕ।
ਛਪਾਟਣ
ਘਰ, ਪਕਾਉਣ ਦਿੰਦੀ ਰੋਟੀਆਂ।
ਉਧਰ ਇਸ ਬਾਤ ਉਧਰ ਵੇਖਿਓ।
ਆ, ਛਪਾਟਣ।
ਹਾਏ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ।
ਨਹੀਂ, ਉਹ ਫੇਰ ਤੁਹਾਡਾ ਕੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਤੇ ਭੈਣਾਂ।
ਹਾਂਜੀ, ਅੱਜ ਚੱਲੇ ਆ ਜੀ ਅਸੀਂ ਭੂਆ ਜੀ ਘਰ, ਪਹੁੰਚ ਗਏ ਆ ਵੈਸੇ। ਤੇ ਅੱਜ ਇਹਨਾਂ ਨੇ ਨਾ ਮੈਨੂੰ ਸਪੈਸ਼ਲ ਇੱਕ ਰੋਲ ਦਿੱਤਾ ਸੀ ਪੁਲਿਸ ਬਣਨ ਦਾ। ਅੱਜ ਪੁਲਿਸ ਵਾਲਾ ਬਣਾ ਦਿੱਤਾ ਤੇ ਬੜਾ ਵਧੀਆ ਲੱਗਾ। ਬਾਕੀ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਕਿ ਹਾਂ ਕਿੱਦਾਂ ਦਾ ਲੱਗਾ, ਵਧੀਆ ਸੀ ਸਾਰਾ ਕੁਝ। ਤੇ ਹੁਣ ਭੂਆ ਜੀ ਨੂੰ ਮਿਲਦੇ ਆ ਜਾ ਕੇ, ਪੁੱਛਦੇ ਆ ਉਹਨਾਂ ਦਾ ਹਾਲ ਚਾਲ। ਵੇ ਕਹਿ ਰਹੇ ਸੀ ਕਿ ਬੀਪੀ ਚੈੱਕ ਕਰਨਾ, ਤੇ ਅਸੀਂ ਬੀਪੀ ਚੈੱਕ ਕਰਨਾ ਹੈ ਭੂਆ ਜੀ ਦਾ, ਹੈਨਾ? ਚੱਲੀਏ ਵੀ, ਅਸੀਂ ਉਹਨਾਂ ਦੇ ਘਰ ਪਹੁੰਚ ਗਏ ਆ। ਦੇਖੋ ਭਲਾ ਕੀ ਕਰ ਰਹੇ ਆ, ਦੇਖਦੇ ਆ। ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆਜੋ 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 ਜੀ ਆਇਆਂ ਨੂੰ।
ਘਰੇ ਜੇ? ਓਕੇ ਜੀ। ਫੋਨ ਡਿੱਗ ਪਿਆ ਯਾਰ ਹੱਥੋਂ। ਚਲੋ ਚਲੋ, ਕੋਈ ਗੱਲ ਨਹੀਂ, ਬਚ ਗਿਆ, ਬਚ ਗਿਆ।
ਦੇਖੇ ਜਾ
ਹਾਂਜੀ, ਅਸੀਂ ਪਹੁੰਚ ਗਏ ਜੀ ਭੂਆ ਜੀ ਘਰ। ਹਾਂਜੀ, ਸੇ- ਸੇਰਾ ਕਿੱਥੇ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਬਸ ਸੁਣਾਓ, ਠੀਕ ਹੈ?
ਸ਼ੇ ਹਾਂ ਵਧੀਆ ਜੀ। ਸ਼ੇਰਾ ਰੋਟੀ ਖਾ ਕੇ ਤੇ ਆਪਣੇ ਬੈੱਡ ਤੇ।
ਆਪਣੇ ਰੂਮ 'ਚ?
ਹਾਂ, ਫਤਿਹ ਵੀ, ਹਾਂ, ਫਤਿਹ ਵੀ ਸੁੱਤਾ ਆ।
ਚਲੋ ਉਹਨਾਂ ਨੂੰ ਆਪਣਾ ਦੇ ਰੂਮ 'ਚ ਮਿਲਦੇ ਆ, ਕੋਈ ਗੱਲ ਨਹੀਂ। ਤੇ ਅੱਜ ਭੂਆ ਜੀ ਮੈਨੂੰ ਤੁਸੀਂ ਜਿਹੜਾ ਜਿਹੜਾ ਰੋਲ ਦਿੱਤਾ ਸੀ, ਪਹਿਲਾਂ ਤਾਂ ਸੋਚਿਆ ਸੀ, ਮੈਨੂੰ ਵਧੀਆ ਲੱਗਾ ਵੈਸੇ। ਤੇ ਕਿੱਦਾਂ ਦਾ ਕਿੱਦਾਂ ਦਾ ਰੋਲ ਕੀਤਾ ਮੈਂ, ਵਧੀਆ?
ਆਈ ਸੋ ਰੋਲ ਬਹੁਤ ਵਧੀਆ ਕੀਤਾ ਵਾ ਤੇ ਰੋਲ ਸੋਚਿਆ ਸੀ ਤਾਂ ਹੀ ਦਿੱਤਾ ਸੀ।
ਹੂੰ।
ਅਸੀਂ ਕਿਹਾ ਜੱਚਣਾ ਵਾ ਡਾਕਟਰ ਸਾਹਿਬ ਨੂੰ।
ਅੱਛਾ ਅੱਛਾ ਜੀ, ਠੀਕ ਹੈ। ਪਰ ਜੇ ਯੂਨੀਫਾਰਮ ਸੀ, ਵਰਦੀ ਸੀ, ਬੜੀ ਖੁੱਲੀ ਸੀ, ਹਨਾ?
ਸਾਰੇ ਜਾਣੇ ਕਮੈਂਟਾਂ 'ਚ ਦੱਸਿਓ ਵੀ ਕਿੱਦਾਂ ਦਾ ਲੱਗਾ ਆ।
ਹਾਂਜੀ, ਠੀਕ ਹੈ ਜੀ, ਜ਼ਰੂਰ ਦੱਸਣਗੇ।
ਹਾਂ।
ਹਾਂਜੀ, ਸਿਰੇ ਬਾਹਰ ਆਓ ਜੀ।
ਕੀ ਕਰ ਕੀ ਰਿਹਾ ਵਾ? ਇਹ ਕੀ ਕਰ ਰਹਾ ਹੈ? ਕੀ ਕਹਿੰਦੇ ਹੁੰਦੇ ਆ?
ਦੇਖਾ ਜਾਏ।
ਹਾਂ, ਭੂਆ ਜੀ ਬੁਲਾਓ ਸਿਰ ਨੂੰ।
ਆ ਗਿਆ ਸ਼ੇਰਾ। ਆ ਫਤਿਹ ਨੇ ਬੜੀਆਂ ਗੱਲਾਂ ਕਰਨੀਆਂ, ਫਤਿਹ ਸੌਂ ਗਿਆ ਆ।
ਫਤਿਹ ਸੌਂ ਗਿਆ ਉਹਨਾਂ ਨਾ।
ਹੂੰ
ਹਾਂਜੀ, ਕੀ ਹਾਲ ਜੀ?
ਹਾਲ ਠੀਕ ਆ।
ਲੇਟ ਗਏ ਹੋ?
ਹੋਰ।
ਟਾਈਮ ਨਹੀਂ ਅੱਜ।
ਟਾਈਮ ਨਾਲ ਹੀ ਕਿ ਨੀਂਦ ਆ ਗਈ।
ਸਾਨੂੰ ਘਰ ਬੁਲਾ ਕੇ ਤਾਂ ਆਪ ਸੌਂ ਗਏ ਹੋ ਹੈਂ।
ਤੂੰ ਆਇਆ ਬੜੀ ਲੇਟ ਤੇ।
ਇਦਾਂ ਹੀ ਆ ਫਿਰ, ਦੁਕਾਨ ਤੈਨੂੰ ਪਤਾ ਲੇਟ ਹੀ ਆਉਂਦੀ ਹੁੰਦੀ ਹੈ।
ਹੂੰ।
ਹੁਣ ਦੁਕਾਨ ਵਧਾਤੀ।
ਹੋਰ ਹਾਂ, ਦੁਕਾਨ ਵਧਾਤੀ।
ਹੂੰ ਹਾਂ, ਇਦਾਂ ਹੀ।
ਹਾਂਜੀ, ਵਧਾ ਆਏ, ਵਧਾ ਕੇ ਬੰਦ ਕਰ ਆਏ, ਵਧਾ ਕੇ ਕਹਿੰਦੇ ਆ ਨਾ ਜ਼ਿਆਦਾ ਸਾਰੇ।
ਹਾਂ, ਇਦਾਂ ਹੀ ਸਾਰੇ ਕਹਿੰਦੇ ਆ।
ਠੀਕ ਹੈ ਜੀ।
ਕਿੰਨੇ ਵਜੇ ਦਾ ਟਾਈਮ ਆ?
ਨੌ, ਸਾਢੇ ਅੱਠ, ਅੱਠ।
ਅੱਛਾ,
ਹਾਂਜੀ ਹਾਂਜੀ। ਕੀ ਗੱਲ?
ਤੇ ਫਿਰ ਜਿਹਨੂੰ ਜਿਹਨੂੰ ਲੋੜ ਹੋਵੇ ਉਹ ਫਿਰ ਹਨਾ ਘਰ ਮਰੀਜ਼ ਆ ਜਾਂਦੇ ਆ ਕਿ ਨਾਲ।
ਹਾਂਜੀ, ਉਹ ਘਰੇ ਮਰੀ ਜਾਂਦੇ, ਰਾਤ ਕਿੱਥੇ ਸੌਣ ਦਿੰਦੇ ਤੁਹਾਨੂੰ ਪਤਾ ਹੀ।
ਇਹ ਤੇ ਹੈ ਹੀ ਆ।
ਅੱਛਾ, ਨਾਲੇ ਨਾ ਤੁਹਾਡੇ ਵਾਸਤੇ ਆਪਾਂ ਹੁਬਲੂ ਲੈ ਕੇ ਆਏ ਆ।
ਲੈ ਐਦਾਂ ਡਾਕਟਰ ਹੋਣ ਏਦਾਂ ਦੇ, ਨਾਲੇ ਦਵਾਈ ਦੇ ਕੇ ਜਾਣ ਤੇ ਨਾਲੇ ਸਾਡੇ ਵਾਸਤੇ ਪੀਣ ਵਾਸਤੇ ਹੁੱਬ ਨੂੰ ਲੈ ਕੇ ਆਉਣ।
ਮੈਂ ਉਹ ਪਤਾ ਕੀ ਇਦਾਂ।
ਉਹ ਵੇਲਾ ਸ਼ੇਰ ਸੱਚੀ ਆਂਦਾ ਈ ਉਹ ਵਿਖਾ ਦੇ ਕਿਤੇ ਝੂਠ ਨਾ। ਆ ਵੇਲਾ,
ਠੀਕ।
ਸਹੀ ਗੱਲ ਆ।
ਖੋਲ ਕੇ ਖਾਲੀ ਹੋ।
ਆ ਵੇਲਾ, ਝੂਠ ਨਹੀਂ ਉਹ ਸੱਚੀ ਉਹ।
ਨਹੀਂ, ਸਹੀ ਗੱਲ ਆ, ਤੂੰ ਕਦੋਂ
ਲਿਆਓ ਜੀ ਕੁਛ ਲਿਆਓ, ਡਿੱਗੀ ਡਿੱਗੀ ਤੁਹਾਡੇ ਪਾ ਕੇ ਦਈਏ।
ਚਲੋ ਕੋਈ ਨਹੀਂ, ਪਾਉਂਦੇ ਆਪਾਂ। ਰੱਖ ਦੋ, ਰੱਖ ਦੋ, ਡਿੱਗੀ ਪਾ ਲੈਨੇ, ਕੋਈ ਗੱਲ ਨਹੀਂ।
ਠੀਕ ਹੈ। ਅਸਲ 'ਚ ਨਾ ਮੈਂ ਕਿਸੇ ਦੇ ਘਰ ਗਿਆ ਸੀ, ਇਦਾਂ ਕਿਸੇ ਨੇ ਬੁਲਾਇਆ ਸੀ, ਇੰਜੈਕਸ਼ਨ ਲਾਉਣ ਗਿਆ ਸੀ, ਤੇ ਉਹਨਾਂ ਨੇ ਮੈਨੂੰ ਡਿੱਗੀ ਭਰ ਕੇ ਦੇ ਦਿੱਤੀ।
ਹੂੰ
ਤਾਂ ਮੇਰੀ ਫੈ ਫੈਮਿਲੀ ਅੱਜ ਘਰ ਨਹੀਂ ਹੈਗੀ, ਇਸ ਕਰਕੇ ਮੈਂ ਭੂਆ ਜੀ ਨੂੰ ਮੈਂ ਕਿਹਾ ਚਲੋ ਥੋੜਾ ਜਿਹਾ ਦੇ ਜਾਂਦੇ।
ਅੱਛਾ, ਫੈਮਿਲੀ ਕਿੱਥੇ ਗਈ ਆ?
ਅੱਜ ਮੱਸਿਆ ਉਹਨਾਂ ਦੇ ਲਾਗੇ ਬਾਬਾ ਬਕਾਲਾ ਸਾਹਿਬ ਲਾਗੇ ਉਹਨਾਂ ਦਾ ਘਰ ਵਾ।
ਠੀਕ ਆ, ਠੀਕ ਆ, ਘਰ ਨਾਨਕੇ।
ਅੱਛਾ, ਨਾਨਕੇ ਮੁੰਡੇ ਨਾਨਕੇ ਗਏ ਆ।
ਨਾਨਕੇ, ਹਾਂਜੀ, ਬੱਚੇ ਨਾਨਕੇ ਗਏ।
ਚਲੋ ਵਧੀਆ, ਕੋਈ ਗੱਲ ਸਾਡੇ ਕਰਮਾਂ 'ਚ ਹੋਏਗਾ ਤੇ ਵੇਖ ਲਓ ਸਾਨੂੰ ਦੁੱਧ ਮਿਲ ਗਿਆ ਪੀਣ ਵਾਸਤੇ, ਹਨਾ।
ਠੀਕ ਆ, ਠੀਕ ਆ। ਆਹੋ,
ਸਹੀ ਹੈ।
ਐਵੇਂ ਆਂਦੇ ਆ ਵੀ ਮਹਾਰਾਜ ਨੇ ਖਾਣ ਨੂੰ ਦੇਣਾ ਹੋਵੇ ਤੇ ਹਨਾ ਕਿਸੇ ਵੀ ਬਹਾਨੇ ਮਿਲ ਜਾਂਦੀ ਚੀਜ਼ ਉਹ।
ਨਾਲੇ ਬੀਪੀ ਕਿਸ ਬਹਾਨੇ ਨਾਲ, ਸਹੀ ਗੱਲ ਹੈ।
ਇਹ ਤੇ ਗੱਲ ਹੈਗੀ ਆ।
ਹੋਰ ਕੀ ਹਾਲ ਹੈ? ਸਭ ਠੀਕ ਹੈ?
ਬੜੇ ਵਧੀਆ, ਠੀਕ ਠਾਕ।
ਗੱਲਾਂ ਬਾਤਾਂ ਕਰੋ ਤੇ ਮੇਰਾ ਬੀਪੀ ਚੈੱਕ ਕਰਨਾ ਆ, ਠੀਕ ਆ?
ਠੀਕ ਹੈ ਜੀ। ਚਲੋ ਹੁਣ ਤੱਕ ਆਪਾਂ ਭੂਆ ਜੀ ਦਾ ਬੀਪੀ ਚੈੱਕ ਕਰ ਲਈਏ।
ਆਹੋ।
ਲਓ ਜੀ, ਅਸੀਂ ਹੁਣ ਬੀਪੀ ਚੈੱਕ ਕਰ ਦਿੱਤਾ ਭੂਆ ਜੀ ਦਾ ਤੇ ਠੀਕ ਆ। ਠੀਕ ਜੇ ਭੂਆ ਜੀ ਤੁਸੀਂ?
ਵਧੀਆ, ਬੀਪੀ ਘਟਿਆ ਕੋਲ ਮੈਨੂੰ ਤਾਂ ਇੰਜ ਲੱਗਣਾ ਜਿੱਦਾਂ ਮੇਰਾ ਬੀਪੀ ਘਟਿਆ ਹੁੰਦਾ ਆ।
ਹਾਂ, ਨਹੀਂ ਨਹੀਂ ਬਿਲ ਨਹੀਂ ਨਹੀਂ, ਵੈਸੇ ਥਕਾਵਟ ਵਗੈਰਾ ਹੋ ਗਈ ਆ, ਉਦਾਂ ਨਹੀਂ ਕੋਈ ਗੱਲ।
ਠੀਕ ਆ।
ਠੀਕ ਜੇ ਤੁਸੀਂ?
ਤੇ ਬਾਕੀ ਇਹ ਆ ਵੀ ਸ਼ੇਰੇ ਨੂੰ ਤੇ ਪਤਾ ਨਹੀਂ ਜਿਹੜਾ ਵਿੱਕੀ ਆ ਨਾ, ਮੈਚ ਤੇ ਵੇਂਦਾ ਹੁੰਦਾ ਉਹ ਜ਼ਿਆਦਾ, ਪਰ ਮੈਨੂੰ ਲੱਗਦਾ ਇਹਨੂੰ ਇਹਨੇ ਵੀ ਉਹਦਾ ਝੂਟਾ ਖਾ ਲਿਆ ਵਾ ਸ਼ੇਰੇ ਨੇ ਵੀ।
ਹਾਂਜੀ, ਠੀਕ ਠੀਕ ਹੈ। ਨਹੀਂ ਨਹੀਂ, ਫਿਰ ਮੈਚ ਜਿਹੜਾ ਮੈਚ ਖੇਡਦਾ ਹੁੰਦਾ ਉਹਨੂੰ ਫਿਰ ਦੇਖਣ ਦਾ ਵੀ
ਇਹ
ਨਹੀਂ, ਮੈਂ ਤਾਂ ਸ਼ੁਰੂ ਸ਼ੁਰੂ ਤੋਂ ਵੇਹਨੇ ਹੁੰਦਾ ਵੇਖਣ
ਸ਼ੌਕ ਹੁੰਦਾ।
ਨਹੀਂ, ਪਰ ਉਹ ਜ਼ਿਆਦਾ ਵੇਂਦਾ ਹੁੰਦਾ ਸੀ। ਅਜੇ ਵੀ ਉਹ ਮੈਚ ਆਉਂਦਾ ਹੋਵੇ ਨਾ, ਵੀਡੀਓ ਬਣਾਉਂਦਿਆਂ ਬਣਾਉਂਦਿਆਂ ਨੇ ਦਾਅ ਲਾਈ ਜਾਣਾ ਵਾ, ਮੈਂ ਮੈਚ ਵੇਖ ਲਵਾਂ ਬਸ।
ਹੂੰ।
ਤੇ ਮੈਨੂੰ ਲੱਗਦਾ ਸ਼ੇਰਾ ਵੀ ਉਹਦੀ ਰੀਸ ਕਰਨ ਲੱਗ ਪਿਆ ਆ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਬਾਕੀ ਇਹ ਆ ਵੀ ਅਸੀਂ ਅਸੀਂ ਜਿੰਨੇ ਸਾਡੇ ਟੀਮ ਮੈਂਬਰ ਵਾ, ਜਿੰਨੇ ਸਾਰੇ ਜਾਣੇ ਇੱਥੇ ਵੀ, ਜਿੰਨੇ ਵੀ ਜਿੱਦਾਂ ਦਾ ਰੋਲ ਹੈ ਡਾਕਟਰ ਦਾ ਹੋਣਾ ਵਾ ਨਾ, ਇਸੇ ਡਾਕਟਰ ਦੇ ਕੋਲ ਹੀ ਅਸੀਂ ਜਾਣਾ ਹੁੰਦਾ ਵਾ। ਇਹ ਸਾਡਾ ਸਪੈਸ਼ਲ ਡਾਕਟਰ ਆ, ਵਧੀਆ ਇਹ ਦਵਾਈ ਦਿੰਦੇ ਆ। ਬਾਕੀ ਸਾਰੇ ਭੈਣ ਭਰਾ ਇਹਨਾਂ ਕੋਲ ਆਇਆ ਕਰੋ।
ਠੀਕ ਹੈ ਜੀ। ਉਹ ਨਾ ਕਿ- ਵਿੱਕੀ ਕੇ ਵਿੱਕੀ ਨੂੰ ਰੋਲ ਕਰਕੇ ਗਏ ਨਾ ਕੱਲ ਦੁਕਾਨ ਤੇ,
ਉਹ ਲਾਗੇ ਸਾਗੇ ਆ।
ਹਾਂਜੀ ਹਾਂ, ਕੱਲ ਕਰਕੇ ਗਏ, ਮੇਰਾ ਹੀ ਹੋਇਆ ਸੀ।
ਤੇ ਕਿਸੇ ਨੇ ਕਮੈਂਟ ਕੀਤਾ। ਹਾਂਜੀ, ਕਿਸੇ ਨੇ ਕਮੈਂਟ ਕੀਤਾ ਕਿ ਇਹ ਡਾਕਟਰ ਹਰ ਵੀਡੀਓ 'ਚ ਇਹੀ ਡਾਕਟਰ ਆਉਂਦਾ ਹੈ।
ਹਾਂ, ਇਹ ਸਾਡਾ ਹੈ ਹੀ ਡਾਕਟਰ ਇਹੋ ਸਾਡਾ
ਕਿਉਂਕਿ ਆਪਾਂ ਸਾਰੇ ਨਾ ਫੈਮਿਲੀ ਮੈਂਬਰ ਹੀ ਆ ਸਾਰੇ।
ਵੀ ਫੈਮਿਲੀ ਮੈਂਬਰ ਆ ਇਹ ਸਾਡਾ।
ਫੈਮਿਲੀ ਡਾਕਟਰ ਹੀ ਆ।
ਹਾਂ, ਵਿੱਕੀ ਹੋਣਾ ਵੇਲੋ ਉੱਥੋਂ ਆਉਣਾ, ਇੱਥੇ ਇੱਥੇ ਕਰਕੇ ਜਾਣਾ ਵਾ ਸੀਨ, ਤੇ ਅਸੀਂ ਰਘਬੀਰ ਹੋਣੀ, ਅਸੀਂ ਵੀ ਸਾਰੇ ਇੱਥੇ ਹੀ। ਮਣੀ ਹੋਣੀ ਉਹ ਵੀ ਇੱਥੇ ਹੀ, ਸਾਰੇ ਜਾਣੇ। ਤੇ ਡਾਕਟਰ ਨੂੰ ਵੱਧ ਤੋਂ ਵੱਧ ਸਾਰੇ ਭੈਣ ਭਰਾ ਸਪੋਰਟ ਦਿਓ, ਕਿਉਂਕਿ ਇਹਨਾਂ ਦਾ ਚੈਨਲ ਸਬਸਕ੍ਰਾਈਬਰ ਕਰਿਆ ਕਰੋ ਜ਼ਰੂਰ।
ਸਬਸਕ੍ਰਾਈਬਰ ਕਰਿਆ ਜਰੂਰ ਜ਼ਰੂਰ। ਚਲੋ ਜੀ, ਸਾਡੇ ਕਹਿਣ ਤੇ ਨਹੀਂ ਤੇ ਭੂਆ ਜੀ ਦੇ ਕਹਿਣ ਤੇ ਕਰਦੇ। ਭੂਆ ਜੀ, ਇੱਕ ਵਾਰੀ ਕਹਿ ਦਿਓ ਕਿ ਸਾਰੇ ਜਾਣੇ ਲੈ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬਰ।
ਹਾਂ, ਜ਼ਰੂਰ ਸਾਰੇ ਜਾਣੇ ਕਰੋ। ਹਾਂ, ਜਿੱਦਾਂ ਸਾਨੂੰ ਪਿਆਰ ਦੇਣ ਦੇ ਨਾ ਸਾਰੇ, ਇਹਨਾਂ ਨੂੰ ਵੀ ਜ਼ਰੂਰ ਦਿਓ।
ਠੀਕ ਹੈ ਜੀ, ਚੱਲਦੇ ਫਿਰ ਆਪਾਂ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।